ਮਸੀਹ ਯੀਸ਼ੂ ਵਿੱਚ ਸਾਰਿਆਂ ਨੂੰ ਕਿਰਪਾ ਤੇ ਸ਼ਾਂਤੀ ਹਮੇਸ਼ਾ ਹੁੰਦੀ ਰਹੇ। ਅੱਜ ਮੈਂ ਇੱਕ ਫੇਰ ਟੌਪਿਕ ਦੇ ਉੱਪਰ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ। ਉਹ ਟੌਪਿਕ ਇਹ ਹੈ ਕਿ ਕੀ ਮਸੀਹੀ ਭੈਣ ਭਰਾਵਾਂ ਨੂੰ ਆਪਣੇ ਸਰੀਰ ਦੇ ਉੱਪਰ ਟੈਟੂ ਬਣਵਾਉਣੇ ਚਾਹੀਦੇ ਨੇ ਜਾਂ ਫਿਰ ਨਹੀਂ ਬਣਵਾਉਣੇ ਚਾਹੀਦੇ। ਦੇਖੋ, ਵਚਨ ਦੀ ਹਰ ਇੱਕ ਆਗਿਆ ਦਾ ਪਾਲਣ ਕਰਨਾ ਇੱਕ ਮਸੀਹੀ ਦਾ ਫਰਜ਼ ਆ ਔਰ ਅਸੀਂ ਇਸ ਨੂੰ ਬਾਈਬਲ ਦੇ ਵਿੱਚੋਂ ਦੇਖਾਂਗੇ। ਜੇ ਮੇਰੀ ਗੱਲ ਕੋਈ ਬਾਈਬਲ ਦੇ ਵਿੱਚੋਂ ਤੁਹਾਨੂੰ ਮੇਲ ਨਹੀਂ ਖਾਂਦੀ ਮਿਲਦੀ, ਤਾਂ ਤੁਸੀਂ ਇਸ ਵੀਡੀਓ ਨੂੰ ਨਹੀਂ ਨਾ ਸੁਣੋ, ਕੋਈ ਸਮੱਸਿਆ ਨਹੀਂ ਹੈ। ਪਰ ਜੇ ਇਸ ਗੱਲ ਦਾ ਬਾਈਬਲ ਦੇ ਵਿੱਚ ਕੋਈ ਪ੍ਰਮਾਣ ਮਿਲਦਾ ਆ, ਤੇ ਫਿਰ ਤੁਹਾਨੂੰ ਭੈਣ ਭਰਾਵੋ ਅਖੌਤੀ ਮਸੀਹੀ ਨਹੀਂ ਹੋਣਾ ਚਾਹੀਦਾ, ਸਗੋਂ ਇੱਕ ਸੱਚੇ ਮਸੀਹੀ ਦੇ ਵਾਂਗ ਤੁਹਾਨੂੰ ਉਸ ਗੱਲ ਨੂੰ ਮੰਨ ਲੈਣਾ ਚਾਹੀਦਾ ਆ ਜੋ ਪਵਿੱਤਰ ਸ਼ਾਸਤਰ ਕਹਿੰਦਾ ਆ। ਆਓ ਇੱਕ ਆਇਤ ਪੜ੍ਹਦੇ ਹਾਂ ਪਹਿਲਾਂ, ਫਿਰ ਆਪਾਂ ਬਾਈਬਲ ਦੇ ਉਹਨਾਂ ਹਵਾਲਿਆਂ 'ਤੇ ਵੀ ਜਾਵਾਂਗੇ ਜਿੱਥੇ ਟੈਟੂ ਬਣਵਾਉਣ ਲਈ ਮਨਾ ਕੀਤਾ ਗਿਆ ਆ। ਆਓ ਮੈਂ ਤੁਹਾਡੇ ਨਾਲ ਇੱਕ ਆਇਤ ਪੜ੍ਹਦਾ ਔਰ ਇਹ ਯਕੂਬ ਦੀ ਪੱਤਰੀ, ਉਸ ਦਾ ਚਾਰ ਪਾਠ ਔਰ ਉਸ ਦੀ ਮੈਂ ਤੁਹਾਡੇ ਨਾਲ ਪੜ੍ਹਨ ਲੱਗਾ ਚਾਰ ਆਇਤ ਨੂੰ। ਯਕੂਬ ਚਾਰ ਦੀ ਚਾਰ ਲਿਖਿਆ ਹੈ, ਹੇ ਵਿਭਚਾਰਣੋ, ਕੀ ਤੁਹਾਨੂੰ ਮਾਲੂਮ ਨਹੀਂ ਭਈ ਸੰਸਾਰ ਦਾ ਮਿੱਤਰਚਾਰਾ ਪ੍ਰਭੂ ਨਾਲ ਵੈਰ ਹੈ? ਬਾਈਬਲ ਦੱਸਦੀ ਹੈ ਕਿ ਸੰਸਾਰ ਨਾਲ ਯਾਰੀ ਰੱਖਣੀ ਜਿਹੜਾ ਆ ਖੁਦਾ ਦੇ ਨਾਲ, ਪ੍ਰਭੂ ਦੇ ਨਾਲ ਵੈਰ ਆ। ਤੇ ਕੀ ਫਿਰ ਤੁਸੀਂ ਮਸੀਹੀ ਭੈਣ ਭਰਾਵੋ ਖੁਦਾ ਨੂੰ ਪਿਆਰ ਕਰਨਾ ਚਾਹੁੰਦੇ ਹੋ ਜਾਂ ਫਿਰ ਸੰਸਾਰ ਨਾਲ ਦੋਸਤੀ ਰੱਖਣਾ ਚਾਹੁੰਦੇ ਹੋ? ਅਸੀਂ ਦੋ ਪਾਸੇ ਨਹੀਂ ਚੱਲ ਸਕਦੇ, ਸੰਸਾਰ ਨਾਲ ਦੋਸਤੀ ਵੀ ਰੱਖੀਏ ਤੇ ਦੂਜੇ ਪਾਸੇ ਆਪਾਂ ਗੱਲ ਕਰੀਏ ਕਿ ਅਸੀਂ ਇੱਕ ਮਸੀਹੀ ਜੀਵਨ ਵੀ ਜੀ ਕੇ ਵਿਖਾਈਏ, ਇੱਦਾਂ ਨਹੀਂ ਹੋ ਸਕਦਾ। ਬਾਈਬਲ ਕਹਿੰਦੀ ਹੈ, ਹੇ ਵਿਭਚਾਰਣੋ, ਕੀ ਤੁਹਾਨੂੰ ਮਾਲੂਮ ਨਹੀਂ ਭਈ ਸੰਸਾਰ ਦਾ ਮਿੱਤਰਚਾਰਾ ਪ੍ਰਭੂ ਨਾਲ ਵੈਰ ਹੈ? ਮਤਲਬ ਇਹ ਸਾਫ਼ ਹੈ ਕਿ ਸੰਸਾਰ ਨਾਲ ਯਾਰੀ ਖੁਦਾ ਨਾਲ ਵੈਰ ਹੈ। ਸਾਡੇ ਚਰਚ ਜਾਣ ਨਾਲ ਕੋਈ ਮਤਲਬ ਨਹੀਂ ਹੈ, ਸਾਡੀਆਂ ਪ੍ਰਾਰਥਨਾਵਾਂ ਨਾਲ ਕੋਈ ਮਤਲਬ ਨਹੀਂ ਹੈ, ਜੇਕਰ ਸਾਡੀ ਯਾਰੀ ਜਿਹੜੀ ਹੈ, ਦੋਸਤੀ ਜਿਹੜੀ ਹੈ, ਉਹ ਸੰਸਾਰ ਨਾਲ ਹੈ, ਭਾਵ ਕਿ ਸੰਸਾਰ ਦੇ ਕੰਮਾਂ ਨਾਲ ਹੈ। ਇੱਥੇ ਇਹ ਲਿਖਿਆ ਆ ਕਿ ਸੰਸਾਰ ਨਾਲ ਦੋਸਤੀ ਖੁਦਾ ਨਾਲ ਵੈਰ ਆ। ਅੱਗੇ ਲਿਖਿਆ, ਫਿਰ ਜੇ ਕੋਈ ਸੰਸਾਰ ਦਾ ਮਿੱਤਰ ਹੋਇਆ ਚਾਹੁੰਦਾ ਹੈ, ਸੋ ਆਪਣੇ ਆਪ ਨੂੰ ਪ੍ਰਭੂ ਦਾ ਵੈਰੀ ਬਣਾਉਂਦਾ ਆ। ਤੋ ਇੱਥੇ ਸਕ੍ਰਿਪਚਰ ਜਿਹੜੀ ਹੈ ਉਹ ਸਾਫ਼ ਜ਼ਾਹਿਰ ਕਰਦੀ ਹੈ ਕਿ ਸੰਸਾਰ ਨਾਲ ਯਾਰੀ ਜਿਹੜੀ ਹੈ ਖੁਦਾ ਦੇ ਨਾਲ ਵੈਰ ਹੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੀ ਟੈਟੂ ਬਣਵਾਉਣਾ ਇੱਕ ਸਰੀਰਕ ਜਿਹੜੀ ਗੱਲ ਆ ਕਿ ਆਤਮਿਕ ਗੱਲ ਆ। ਜੇ ਤਾਂ ਹੈ ਇਹ ਸਰੀਰਕ ਭਾਵ ਦੁਨਿਆਵੀ ਗੱਲ ਆ, ਤੇ ਫਿਰ ਸਾਨੂੰ ਇਸ ਨੂੰ ਕਦੇ ਵੀ ਬਣਵਾਉਣਾ ਨਹੀਂ ਚਾਹੀਦਾ, ਕਿਉਂਕਿ ਸੰਸਾਰ ਦੀ ਗੱਲ ਨਾਲ ਦੋਸਤੀ ਖੁਦਾ ਨਾਲ ਵੈਰ ਆ।
ਬਹੁਤ ਸਾਰੇ ਇਹਦੇ 'ਤੇ ਟਿੱਪਣੀ ਕਰ ਸਕਦੇ ਨੇ ਕਿ ਦੇਖੋ, ਅਸੀਂ ਟੈਟੂ ਜਿਹੜਾ ਆ ਉਹ ਬੇਬੇ ਬਾਪੂ ਲਿਖ ਕੇ ਵਖ ਲਿਖ ਲਵਾਂਗੇ, ਅਸੀਂ ਲਿਖਾ ਲਵਾਂਗੇ ਭਾਵ, ਜਾਂ ਅਸੀਂ ਫਿਰ ਸਲੀਬ ਬਣਵਾ ਲਵਾਂਗੇ, ਜਾਂ ਫਿਰ ਅਸੀਂ ਕੋਈ ਵੀ ਮਸੀਹੀ ਨਿਸ਼ਾਨ ਜਿਹੜਾ ਆ ਉਹ ਬਣਵਾ ਲਵਾਂਗੇ। ਬਾਈਬਲ ਨੇ ਸਾਨੂੰ ਕਦੇ ਵੀ ਮਸੀਹੀ ਨਿਸ਼ਾਨ ਬਣਵਾਉਣ ਲਈ ਨਹੀਂ ਕਿਹਾ। ਬਾਈਬਲ ਨੇ ਕਿਹਾ ਤੁਸੀਂ ਧਰਤੀ ਦੇ ਲੂਣ ਹੋ ਔਰ ਤੁਹਾਡੀ ਜਿਹੜੀ ਜ਼ਿੰਦਗੀ ਦੀ ਬਤੀਤ ਕਰਨ ਦਾ ਤਰੀਕਾ ਆ ਉਹੀ ਦੱਸੇਗਾ ਕਿ ਤੁਸੀਂ ਕਿੰਨੇ ਮਸੀਹੀ ਹੋ। ਅਸੀਂ ਕੀਆਂ ਤਖਤੀਆਂ ਆ ਮਸੀਹ ਦੀਆਂ। ਔਰ ਲੋਕੀ ਬਾਈਬਲ ਤੋਂ ਪੜ੍ਹਨ ਨਾ ਪੜ੍ਹਨ, ਪਰ ਸਾਡੇ ਜੀਵਨ ਤੋਂ ਲੋਕੀ ਜ਼ਰੂਰ ਬਾਈਬਲ ਨੂੰ ਪੜ੍ਹਨਾ ਚਾਹੁੰਦੇ ਆ ਔਰ ਪਤਾ ਲੱਗਦਾ ਆ ਕਿ ਅਸੀਂ ਸੱਚੇ ਮਸੀਹੀ ਹੈਗੇ ਆ ਜਾਂ ਨਹੀਂ ਹੈਗੇ। ਤੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਟੈਟੂ ਦੇ ਵਿਸ਼ੇ 'ਤੇ, ਕਿ ਉਹ ਹੋ ਆਪਾਂ ਬਣਵਾ ਸਕਦੇ ਹਾਂ ਜਾਂ ਨਹੀਂ ਬਣਵਾ ਸਕਦੇ, ਆਪਾਂ ਇਸ ਨੂੰ ਪਵਿੱਤਰ ਸ਼ਾਸਤਰ ਦੇ ਵਿੱਚੋਂ ਦੇਖਦੇ ਹਾਂ। ਤੋ ਮੇਰੇ ਨਾਲ ਤੁਸੀਂ ਜਦੋਂ ਸਕ੍ਰਿਪਚਰਸ ਨੂੰ ਪੜ੍ਹੋਗੇ, ਲੇਵੀਆਂ ਦੀ ਕਿਤਾਬ ਔਰ ਉਸ ਦਾ ਉੱਨੀ ਪਾਠ, ਲੇਵੀਆਂ ਦੀ ਕਿਤਾਬ ਉਸ ਦਾ ਉੱਨੀ ਅਧਿਆਏ ਔਰ ਉਸ ਦੀ ਜਦੋਂ ਤੁਸੀਂ ਅਠਾਈ ਆਇਤ ਪੜ੍ਹੋਗੇ, ਤੇ ਪੰਜਾਬੀ 'ਚ ਇੱਥੇ ਮੈਂ ਪੜ੍ਹ ਦਿੰਦਾ, ਫਿਰ ਇੰਗਲਿਸ਼ 'ਚ ਵੀ ਆਪਾਂ ਇਸ ਨੂੰ ਦੇਖਾਂਗੇ, ਕਿਉਂਕਿ ਕਈ ਜਿਹੜੀਆਂ ਵੈਸੇ ਐਗਜ਼ੈਕਟ ਵਰਡ ਜਿਹੜੇ ਆ ਉਹ ਇੰਗਲਿਸ਼ ਵਿੱਚ ਹੀ ਸਾਨੂੰ ਮਿਲਦੇ ਆ ਔਰ ਪੰਜਾਬੀ ਦੀ ਬਾਈਬਲ ਵਿੱਚ ਉਹ ਨਹੀਂ ਮਿਲਦੇ, ਟਰਾਂਸਲੇਸ਼ਨ ਦੀ ਕੋਈ ਪ੍ਰੋਬਲਮ ਹੈਗੀ ਆ। ਤਾਂ ਇੱਥੇ ਲਿਖਿਆ ਆ, ਤੁਸੀਂ ਕਿਸੇ ਦੇ ਮਰਨ ਉੱਤੇ ਆਪਣਿਆਂ ਸਰੀਰਾਂ ਨੂੰ ਨਾ ਚੀਰਨਾ। ਸਰੀਰ ਨਹੀਂ ਚੀਰਨੇ ਭਾਵ ਕਿ ਕਿਸੇ ਦੀ ਡੈਥ ਹੋ ਜਾਂਦੀ ਹੈ, ਦੁੱਖ ਤਾਂ ਹੁੰਦਾ ਸਾਨੂੰ, ਸਾਡੇ ਤੋਂ ਉਹ ਵਿਛੜ ਜਾਂਦਾ ਆ, ਪਰ ਅਸੀਂ ਉਸ ਦੀ ਖਾਤਰ ਆਪਣੇ ਸਰੀਰ ਨੂੰ ਚੀਰਨਾ ਸ਼ੁਰੂ ਕਰ ਦਈਏ, ਇਹ ਚੀਜ਼ਾਂ ਤਾਂ ਵੈਸੇ ਅਸੀਂ ਕਦੇ ਦੇਖਦੇ ਨਹੀਂ ਇੱਦਾਂ ਹੁੰਦੀਆਂ, ਪਰ ਕਈ ਜਗ੍ਹਾ 'ਤੇ ਇਹ ਹੋ ਜਾਂਦੀਆਂ ਆ। ਤੋ ਅਗਲੀ ਨਾਲ ਹੀ ਸਕ੍ਰਿਪਚਰ ਦੇ ਵਿੱਚ ਇਸੇ ਨੂੰ ਅੱਗੇ ਲਿਖਿਆ ਆ, ਨਾ ਆਪਣੇ ਉੱਤੇ ਨਿਸ਼ਾਨੀਆਂ ਠਕਵਾਈ, ਮੈਂ ਯਹੋਵਾ ਹਾਂ। ਇੰਗਲਿਸ਼ ਵਿੱਚ ਆਪਾਂ ਲਿਖਦੇ ਲਿਖੇ ਹੋਏ ਵਚਨ ਨੂੰ ਪੜ੍ਹਨਾ ਚਾਹੁੰਦੇ ਹਾਂ। ਇੰਗਲਿਸ਼ ਲਿਖਿਆ ਇੱਥੇ, Ye shall not make any cutting in your flesh for the dead, nor print any marks, any marks, ਕੋਈ ਵੀ ਨਿਸ਼ਾਨ। ਕਈ ਤਰਜਮਿਆਂ ਵਿੱਚ ਤਾਂ ਇਹਨੂੰ ਟੈਟੂ ਵੀ ਲਿਖਿਆ ਆ, ਉਹ ਤਰਜਮਾ ਮੇਰੇ ਕੋਲ ਨਹੀਂ ਆ, ਐਗਜ਼ੈਕਟ ਟੈਟੂ ਸ਼ਬਦ ਲਿਖਿਆ ਉਹਦੇ 'ਤੇ, ਪਰ ਇੱਥੇ ਮਾਰਕ ਲਿਖਿਆ, ਮਾਰਕਸ, ਨਿਸ਼ਾਨੀਆਂ, ਅਪੋਨ you, ਆਪਣੇ 'ਤੇ ਨਿਸ਼ਾਨੀਆਂ ਤੁਸੀਂ ਨਹੀਂ ਲੈਣੀਆਂ। I am the Lord, ਮੈਂ ਯਹੋਵਾ ਭਾਵ ਪ੍ਰਭੂ ਹਾਂ। ਤੋ ਬਾਈਬਲ ਇੱਥੇ ਸਾਫ਼ ਸਾਨੂੰ ਦੱਸਦੀ ਹੈ ਕਿ ਸਾਨੂੰ ਆਪਣੇ ਸਰੀਰ 'ਤੇ ਟੈਟੂ ਨਹੀਂ ਬਣਵਾਉਣੇ ਚਾਹੀਦੇ, ਨਿਸ਼ਾਨੀਆਂ ਨਹੀਂ ਬਣਵਾਉਣੀਆਂ ਚਾਹੀਦੀਆਂ। ਜੇ ਤੁਸੀਂ ਵੀ ਇੱਕ ਸੱਚਾ ਮਸੀਹੀ ਜੀਵਨ ਚਾਹਣਾ ਜੀਣਾ ਚਾਹੁੰਦੇ ਹੋ ਤੇ ਭੈਣ ਭਰਾਵੋ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਸ ਵਚਨ ਨੂੰ ਪੂਰਾ ਕਰੋ ਔਰ ਤੁਸੀਂ ਆਪਣੇ ਸਰੀਰ ਦੇ ਉੱਪਰ ਕਿਸੇ ਵੀ ਤਰ੍ਹਾਂ ਦੀਆਂ ਨਿਸ਼ਾਨੀਆਂ ਨਾ ਬਣਵਾਓ, ਚਾਹੇ ਕੋਈ ਵੀ ਨਿਸ਼ਾਨ ਕਿਉਂ ਨਾ ਹੋਵੇ, ਚਾਹੇ ਮਸੀਹੀ ਹੀ ਕਿਉਂ ਨਾ ਹੋਵੇ। ਮਸੀਹੀ ਨਿਸ਼ਾਨੀਆਂ ਨਾਲ ਨਹੀਂ, ਮਸੀਹੀ ਜੀਵਨ ਜੀਣ ਨਾਲ ਪ੍ਰਗਟ ਹੁੰਦਾ ਆ। ਤੇ ਖੁਦਾਵੰਦ ਤੁਹਾਨੂੰ ਬਰਕਤ ਦੇ। ਇੱਕ ਛੋਟਾ ਜਿਹਾ ਵਿਸ਼ਾ ਸੀ ਤੁਹਾਡਾ ਸਾਂਝਾ ਕੀਤਾ ਹੈ ਮੈਂ। ਅਸੀਂ ਹੋਰ ਵੀ ਕਲਿੱਪਸ ਜਿਹੜੀਆਂ ਆ, ਉਹ ਸਮੇਂ ਸਿਰ ਅਪਡੇਟ ਕਰਦੇ ਰਵਾਂਗੇ ਬੇਸਿਕ ਟੀਚਿੰਗਸ ਨੂੰ ਲੈ ਕੇ, ਔਰ ਖੁਦਾਵੰਦ ਤੁਹਾਨੂੰ ਬਹੁਤ ਬਰਕਤ ਦੇਵੇ। God bless you all.